ਮੈਂ ਵਿਦੇਸ਼ ਦੇ ਵਿੱਚ ਸੀਗਾ, ਬੱਚਿਆਂ ਦਾ ਕੈਂਪ ਸੀਗਾ, ਯੂਨੀਵਰਸਿਟੀ ਦੇ ਬੱਚੇ ਸੀ। ਇੱਕ ਅੰਗਰੇਜ਼ ਬੱਚੀ ਨੇ ਮੈਨੂੰ ਸਵਾਲ ਕੀਤਾ, ਕਿਉਂਕਿ ਹੁਣ ਇੰਟਰਨੈਟ ਦੇ ਉੱਪਰ ਸਾਰੇ ਬੱਚੇ ਹਰ ਕਲਚਰ ਨੂੰ, ਹਰ ਸੱਭਿਆਚਾਰ ਨੂੰ ਵੇਖਦੇ ਨੇ। ਇੱਕ ਅੰਗਰੇਜ਼ ਬੱਚੀ ਨੇ ਸਵਾਲ ਕੀਤਾ, ਕਹਿੰਦੀ ਡਾਕਟਰ ਸਾਹਿਬ, ਜਦੋਂ ਤੁਹਾਡੇ ਸਿੱਖਾਂ ਦੇ ਵਿਆਹ ਹੁੰਦੇ ਨੇ ਤੇ ਵਿਆਹ ਤੋਂ ਬਾਅਦ ਲੜਕੀ ਤੇ ਲੜਕਾ ਜਦੋਂ ਬੈਠੇ ਹੁੰਦੇ ਨੇ, ਉੱਪਰੋਂ ਪੈਸੇ ਕਿਉਂ ਕਮਾਉਂਦੇ ਨੇ? ਕਿਉਂਕਿ ਉਹਨੂੰ ਨਹੀਂ ਸੀ ਪਤਾ ਕਿ ਇਹਨੂੰ ਵਾਰਨਾ ਕਰਨਾ ਕਹਿੰਦੇ ਨੇ। ਕਹਿੰਦੀ ਉੱਪਰੋਂ ਪੈਸੇ ਕਿਉਂ ਕਮਾਉਂਦੇ ਨੇ? ਮੈਂ ਕਿਹਾ ਹੈਗੀ ਤੇ ਇਸਲਾਮ ਦੀ ਰਸਮ ਹੈ, ਸਾਡੀ ਨਹੀਂ, ਇਸਲਾਮ ਚੋਂ ਆਈ ਰਸਮ ਹੈ, ਬੁਲਾ ਲੈਣੀ, ਵਾਰਨਾ ਕਰਨਾ। ਪਰ ਮੈਂ ਕਿਹਾ ਸਾਡੇ ਲੋਕੀ ਹਰ ਧਰਮ ਚੋਂ ਕੋਈ ਨਾ ਕੋਈ ਰਸਮ ਲੈ ਲੈਂਦੇ ਨੇ, ਸਾਡੀ ਸਿੱਖਾਂ ਦੀ ਇਹ ਘਾਟ ਹੈ, ਅਸੀਂ ਆਪਣੀ ਮਰਿਆਦਾ ਛੱਡ ਦਿੰਦੇ ਹਾਂ। ਅਸੀਂ ਕਿਤੇ ਤੋਂ ਜੈ ਮਾਲਾ ਲੈ ਲਈ, ਕਿਤੇ ਤੋਂ ਗਾਨਾ ਬੰਨਣਾ ਲੈ ਲਿਆ, ਇਸਲਾਮ ਚੋਂ ਸੁਰਮਾ ਪਾਉਣਾ ਲੈ ਲਿਆ, ਅਸੀਂ ਸਾਰੇ ਲੋਕਾਂ ਦੀਆਂ ਰਸਮਾਂ ਇਕੱਠੀਆਂ ਕਰਕੇ ਮਿਕਸ ਵੈਜੀਟੇਬਲ ਜੀ ਬਣਾ ਲੈਂਦੇ ਹਾਂ। ਇਹ ਸਾਡਾ ਸੁਭਾਅ ਗਲਤ ਹੈ, ਪਰ ਆਪਣੀ ਮਰਿਆਦਾ ਨੂੰ ਛੱਡ ਦਿੰਦੇ ਹਾਂ। ਮੈਂ ਇਹਨੂੰ ਕਿਹਾ ਕਿ ਬੇਟਾ ਇਸ ਨੂੰ ਅਸੀਂ ਵਾਰਨਾ ਕਰਨਾ ਕਹਿੰਦੇ। ਕਹਿੰਦੀ ਕਿੰਨੇ ਪੈਸਿਆਂ ਦਾ ਕਰਦੇ ਹੋ? ਮੈਂ ਕਿਹਾ ਜਿੰਨੀ ਕਿਸੇ ਦੀ ਆਰਥਿਕ ਸਮਰੱਥਾ, ਕੋਈ 10, ਕੋਈ 20, ਕੋਈ 50, 500, 1000। ਕਹਿੰਦੀ ਇਹਦਾ ਮਤਲਬ ਕੀ ਹੁੰਦਾ ਹੈ? ਮੈਂ ਕਿਹਾ ਇਹਦਾ ਮਤਲਬ ਇਹ ਹੁੰਦਾ ਕਿ ਜਿਸ ਦੇ ਉੱਪਰੋਂ ਵਾਰਨਾ ਕੀਤਾ ਜਾ ਰਿਹਾ ਉਹਦੀ ਕੀਮਤ ਜ਼ਿਆਦਾ ਹੈ, ਤੇ ਜਿਸ ਚੀਜ਼ ਦਾ ਵਾਰਨਾ ਕੀਤਾ ਜਾ ਰਿਹਾ ਨਾ ਉਹਦੀ ਕੋਈ ਅਹਿਮੀਅਤ ਨਹੀਂ। ਕਹਿੰਦੀ ਕੋਈ ਰਿਕਾਰਡ ਹੈ? ਅੰਗਰੇਜ਼ਾਂ ਦੇ ਵਿੱਚ ਰਿਕਾਰਡ ਬਣਾਉਣ ਦੀ ਬੜੀ ਦੌੜ ਹੁੰਦੀ ਹੈ। ਮੈਂ ਕਿਹਾ ਮੈਨੂੰ ਪੈਸਿਆਂ ਦਾ ਪਤਾ ਨਹੀਂ, ਇੱਕ ਰਿਕਾਰਡ ਹੈ ਜਿਹੜਾ ਨਾ ਟੁੱਟਿਆ ਨਾ ਟੁੱਟ ਸਕਦਾ। ਕਹਿੰਦੀ ਉਹ ਕਿਹੜਾ? ਮੈਂ ਕਿਹਾ ਮੇਰੇ ਗੁਰੂ ਨੇ ਆਪਣੀ ਕੌਮ ਦੇ ਉੱਪਰੋਂ ਆਪਣੇ ਪੁੱਤਰਾਂ ਦਾ ਹੀ ਵਾਰਨਾ ਕਰ ਦਿੱਤਾ ਸੀ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੋਏ ਤੋਂ ਕਿਆ ਭਇਆ। ਇਸ ਵਾਰਨੇ ਦਾ ਰਿਕਾਰਡ ਨਾ ਟੁੱਟਿਆ ਤੇ ਨਾ ਟੁੱਟ ਸਕਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਫਤਿਹ ਦੀ ਸਾਂਝ ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।